ਸਵਾਗਤ ਹੈ। ਅੱਜ ਆਪਾਂ ਇੱਕ ਅਜਿਹੇ ਸ਼ਬਦ ਦੀ ਗਹਿਰਾਈ ਵਿੱਚ ਜਾ ਰਹੇ ਹਾਂ ਜਿਸ ਵਿੱਚ ਮਤਲਬ ਪੂਰਾ ਇੱਕ ਫਲਸਫਾ ਹੀ ਸਮਾਇਆ ਹੋਇਆ ਹੈ। ਇਹ ਸ਼ਬਦ ਹੈ ਸੈਭੰ। ਸਾਡੇ ਕੋਲ ਕੁਝ ਸਰੋਤ ਹਨ ਜੋ ਇਸ ਸ਼ਬਦ ਦੇ ਅਸਲ ਅਰਥ ਤੇ ਇਸ ਦੇ ਪਿੱਛੇ ਛੁਪੇ ਡੂੰਘੇ ਵਿਚਾਰ ਨੂੰ ਸਮਝਾਉਂਦੇ ਨੇ। ਤਾਂ ਅੱਜ ਸਾਡਾ ਮਕਸਦ ਇਸ ਸ਼ਬਦ ਦੀਆਂ ਜੜ੍ਹਾਂ, ਇਸ ਦੇ ਅੱਖਰੀ ਅਰਥ ਤੇ ਫਿਰ ਇਸ ਦੇ ਦਾਰਸ਼ਨਿਕ ਮਹੱਤਵ ਨੂੰ ਸਮਝਣਾ ਹੈ।
ਬਿਲਕੁਲ। ਤੇ ਨਾਲੇ ਇਹ ਗੱਲ ਵੀ ਧਿਆਨ ਵਿੱਚ ਰੱਖਣੀ ਚਾਹੀਦੀ ਹੈ ਕਿ ਸੈਭੰ ਸਿੱਖ ਧਰਮ ਦੇ ਮੂਲ ਮੰਤਰ ਦਾ ਹਿੱਸਾ ਹੈ, ਜੋ ਉਸ ਇੱਕ ਯਾਨੀ Ik Oankar ਦੇ ਗੁਣਾਂ ਨੂੰ ਬਿਆਨ ਕਰਦਾ ਹੈ। ਇਸ ਲਈ ਇਹ ਸਿਰਫ ਇੱਕ ਕੋਈ ਆਮ ਸ਼ਬਦ ਨਹੀਂ, ਸਗੋਂ ਉਸ ਪਰਮ ਹਸਤੀ ਦੇ ਸੁਭਾਅ ਦਾ ਇੱਕ ਬੁਨਿਆਦੀ ਪਹਿਲੂ ਹੈ।
ਠੀਕ ਹੈ, ਆਓ ਫਿਰ ਇਸ ਨੂੰ ਖੋਲ੍ਹ ਕੇ ਸਮਝੀਏ। ਸਾਡੇ ਸਰੋਤ ਦੱਸਦੇ ਹਨ ਕਿ ਸੈਭੰ ਸ਼ਬਦ ਸੰਸਕ੍ਰਿਤ ਦੇ ਇੱਕ ਸ਼ਬਦ ਤੋਂ ਆਇਆ ਹੈ।
ਹਾਂ, ਇਹ ਸੰਸਕ੍ਰਿਤ ਦੇ ਸ਼ਬਦ ਸਵਯੰਭੂ, ਸਵਯੰਭੂ ਦਾ ਪੰਜਾਬੀ ਜਾਂ ਕਹਿ ਲਓ ਪ੍ਰਾਕ੍ਰਿਤ ਰੂਪ ਹੈ ਤੇ ਸਵਯੰਭੂ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ, ਸਵਯੰ ਯਾਨੀ ਸਵਯੰ ਅਤੇ ਭੂ ਵੀ ਵੈਚ ਹੂ।
ਸਵਯੰ ਅੱਛਾ, ਇੱਥੇ ਗੱਲ ਬਹੁਤ ਦਿਲਚਸਪ ਹੋ ਜਾਂਦੀ ਹੈ। ਤਾਂ ਸਵਯੰ ਦਾ ਕੀ ਮਤਲਬ ਹੋਇਆ?
ਸਵਯੰ ਦਾ ਅਰਥ ਹੈ ਆਪਣੇ ਆਪ ਤੋਂ ਜਾਂ ਖੁਦ ਤੋਂ।
ਠੀਕ ਹੈ, ਅਤੇ ਦੂਸਰਾ ਹਿੱਸਾ?
ਉਹ ਭੂ ਦਾ ਅਰਥ ਹੈ ਹੋਇਆ, ਪੈਦਾ ਹੋਇਆ ਜਾਂ ਪ੍ਰਕਾਸ਼ਮਾਨ ਹੋਇਆ।
ਤਾਂ ਜੇਕਰ ਅਸੀਂ ਇਹਨਾਂ ਦੋਵਾਂ ਨੂੰ ਜੋੜੀਏ, ਸਵਯੰ ਅਤੇ ਭੂ, ਤਾਂ ਇਸ ਦਾ ਸਿੱਧਾ ਅਰਥ ਬਣਦਾ ਹੈ ਆਪਣੇ ਆਪ ਤੋਂ ਹੋਇਆ ਜਾਂ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੋਇਆ।
ਹਾਂ, ਬਿਲਕੁਲ ਸਹੀ। ਇਸੇ ਕਰਕੇ ਇਸ ਦਾ ਸਰਲ ਅਰਥ ਸਵਾ ਸਿੱਧ ਜਾਂ ਅੰਗਰੇਜ਼ੀ 'ਚ ਕਹਿ ਲਓ ਸੈਲਫ ਐਗਜ਼ਿਸਟੈਂਟ ਕੀਤਾ ਜਾਂਦਾ ਹੈ। ਇਹ ਇੱਕ ਅਜਿਹੀ ਹੋਂਦ ਵੱਲ ਇਸ਼ਾਰਾ ਕਰਦਾ ਹੈ ਜੋ ਕਿਸੇ ਬਾਹਰੀ ਕਾਰਨ ਜਾਂ ਸਿਰਜਣਹਾਰ ਤੇ ਨਿਰਭਰ ਨਹੀਂ ਹੈ।
ਤਾਂ ਫਿਰ ਇਸ ਸਭ ਦਾ ਵੱਡੇ ਪੱਧਰ ਤੇ ਕੀ ਮਤਲਬ ਹੈ? ਸਾਡੇ ਕੋਲ ਜਿਹੜੀ ਜਾਣਕਾਰੀ ਹੈ, ਉਹ ਇਸ ਨੂੰ ਕਰਤਾ ਪੁਰਖ ਦੇ ਸੰਕਲਪ ਨਾਲ ਜੋੜਦੀ ਹੈ।
ਹਾਂ, ਤੇ ਇਹ ਸਮਝਣਾ ਬਹੁਤ ਜ਼ਰੂਰੀ ਹੈ। ਦੇਖੋ, ਕਰਤਾ ਪੁਰਖ ਦਾ ਸਿਧਾਂਤ ਦੱਸਦਾ ਹੈ ਕਿ ਉਹ ਯਾਨੀ Ik Oankar ਸਭ ਕੁਝ ਬਣਾਉਣ ਵਾਲਾ ਹੈ, ਸਾਰੀ ਸ੍ਰਿਸ਼ਟੀ ਦਾ ਕਰਤਾ ਹੈ। ਪਰ ਇੱਥੇ ਇੱਕ ਕੁਦਰਤੀ ਸਵਾਲ ਪੈਦਾ ਹੁੰਦਾ ਹੈ
ਕਿ ਜੇ ਉਹ ਸਭ ਨੂੰ ਬਣਾਉਂਦਾ ਹੈ ਤਾਂ ਉਸ ਨੂੰ ਕਿਸਨੇ ਬਣਾਇਆ?
ਬਿਲਕੁਲ। ਇਹ ਸਿਧਾਂਤ ਉਸ ਪਰਮ ਹਸਤੀ ਨੂੰ ਕਾਰਨ ਅਤੇ ਕਾਰਜ ਯਾਨੀ ਕਾਜ਼ ਐਂਡ ਇਫੈਕਟ ਦੀ ਲੜੀ ਤੋਂ ਬਾਹਰ ਰੱਖਦਾ ਹੈ। ਜਿੱਥੇ ਹਰ ਚੀਜ਼ ਦੀ ਹੋਂਦ ਦਾ ਕੋਈ ਕਾਰਨ ਹੁੰਦਾ ਹੈ, ਉੱਥੇ ਉਸ ਦੀ ਹੋਂਦ ਦਾ ਕਾਰਨ ਉਹ ਆਪ ਹੀ ਹੈ। ਉਹ ਇੱਕ ਅਨਕਾਜ਼ਡ ਕਾਜ਼ ਹੈ।
ਅਨਕਾਜ਼ਡ ਕਾਜ਼।
ਹਾਂ, ਇਹ ਇੱਕ ਬਹੁਤ ਹੀ ਡੂੰਘਾ ਵਿਚਾਰ ਹੈ। ਇਹ ਦਰਸਾਉਂਦਾ ਹੈ ਕਿ ਉਸ ਦੀ ਹੋਂਦ ਦਾ ਸੁਭਾਅ ਬਾਕੀ ਸਭ ਚੀਜ਼ਾਂ ਤੋਂ ਬੁਨਿਆਦੀ ਤੌਰ ਤੇ ਵੱਖਰਾ ਹੈ।
ਅੱਛਾ, ਸਵਯੰ ਦਾ ਮਤਲਬ ਹੈ ਆਪਣੇ ਆਪ, ਇਹ ਸਮਝ ਆ ਗਿਆ। ਪਰ ਭੰਗ ਜਾਂ ਭੂ ਵਾਲਾ ਹਿੱਸਾ, ਇਹ ਮੈਨੂੰ ਭੂਮੀ ਜਾਂ ਭਵਨ ਵਰਗੇ ਸ਼ਬਦਾਂ ਦੀ ਯਾਦ ਦਿਵਾਉਂਦਾ ਹੈ। ਕੀ ਇਹਨਾਂ ਦਾ ਕੋਈ ਆਪਸੀ ਸੰਬੰਧ ਹੈ?
ਬਹੁਤ ਵਧੀਆ ਨੁਕਤਾ ਫੜਿਆ ਹੈ। ਭੂ ਸੰਸਕ੍ਰਿਤ ਦੀ ਇੱਕ ਬਹੁਤ ਹੀ ਬੁਨਿਆਦੀ ਧਾਤੂ ਹੈ ਜਿਸ ਦਾ ਸੰਬੰਧ ਸਿੱਧਾ-ਸਿੱਧਾ ਹੋਂਦ ਜਾਂ ਐਗਜ਼ਿਸਟੈਂਸ ਨਾਲ ਹੈ।
ਇਸੇ ਤੋਂ ਭੂਮੀ ਯਾਨੀ ਧਰਤੀ, ਜਿਸ ਤੇ ਹੋਂਦ ਹੈ, ਅਤੇ ਪਵਨ ਵਰਗੇ ਸ਼ਬਦ ਬਣੇ ਹਨ।
ਹਾਂਜੀ।
ਤਾਂ ਸੈਭੰ ਦਾ ਅਰਥ ਹੋਇਆ ਸਵੈ ਹੋਂਦ ਵਾਲਾ।
ਇੱਥੇ ਮੇਰੇ ਦਿਮਾਗ ਵਿੱਚ ਇੱਕ ਸਵਾਲ ਆਉਂਦਾ ਹੈ। ਮੂਲ ਮੰਤਰ ਵਿੱਚ ਇਸ ਤੋਂ ਪਹਿਲਾਂ ਕਰਤਾ ਪੁਰਖ ਸ਼ਬਦ ਆਉਂਦਾ ਹੈ, ਜਿਸ ਦਾ ਮਤਲਬ ਹੈ ਸਭ ਨੂੰ ਬਣਾਉਣ ਵਾਲਾ।
ਹਾਂ। ਹਾਂ।
ਪਰ ਫਿਰ ਅਗਲਾ ਸ਼ਬਦ ਸੈਭੰ ਕਹਿੰਦਾ ਹੈ ਕਿ ਉਹ ਖੁਦ ਬਣਿਆ ਹੈ।
ਇੱਕ ਮਿੰਟ ਰੁਕੋ। ਜੇ ਉਹ ਕਰਤਾ ਪੁਰਖ ਹੈ ਪਰ ਖੁਦ ਸੈਭੰ ਹੈ, ਕੀ ਇਹ ਇੱਕ ਤਰ੍ਹਾਂ ਦਾ ਵਿਰੋਧਾਭਾਸ ਨਹੀਂ ਹੈ? ਮਤਲਬ ਸਾਡਾ ਦਿਮਾਗ ਇਸ ਗੱਲ ਨੂੰ ਕਿਵੇਂ ਸਮਝੇ ਕਿ ਹਰ ਚੀਜ਼ ਦਾ ਇੱਕ ਸਿਰਜਣਹਾਰ ਹੈ ਸਿਵਾਏ ਪਹਿਲੇ ਸਿਰਜਣਹਾਰ ਦੇ?
ਇਹ ਸਵਾਲ ਹੀ ਇਸ ਸੰਕਲਪ ਦੀ ਜੜ੍ਹ ਹੈ। ਇਹ ਵਿਰੋਧਾਭਾਸ ਨਹੀਂ, ਸਗੋਂ ਉਸ ਵਿਰੋਧਾਭਾਸ ਦਾ ਹੱਲ ਹੈ। ਦਰਅਸਲ ਇਹ ਦੋਵੇਂ ਸ਼ਬਦ ਇੱਕ ਦੂਜੇ ਦੇ ਪੂਰਕ ਨੇ ਤੇ ਮਿਲ ਕੇ ਇੱਕ ਬਹੁਤ ਵੱਡੇ ਦਾਰਸ਼ਨਿਕ ਸਵਾਲ ਦਾ ਜਵਾਬ ਦਿੰਦੇ ਨੇ। ਜਿਵੇਂ ਤੁਸੀਂ ਕਿਹਾ, ਕਰਤਾ ਪੁਰਖ ਇਹ ਸਥਾਪਿਤ ਕਰਦਾ ਹੈ ਕਿ ਬ੍ਰਹਮੰਡ ਵਿੱਚ ਜੋ ਕੁਝ ਵੀ ਹੈ, ਉਹ ਉਸ ਦੁਆਰਾ ਬਣਾਇਆ ਗਿਆ ਹੈ। ਪਰ ਇਹ ਸਥਾਪਨਾ ਤੁਰੰਤ ਹੀ ਇੱਕ ਸਵਾਲ ਖੜਾ ਕਰਦੀ ਹੈ।
ਤਾਂ ਉਸ ਨੂੰ ਕਿਸ ਨੇ ਬਣਾਇਆ?
ਬਿਲਕੁਲ। ਸੈਭੰ ਇਸੇ ਸਵਾਲ ਦਾ ਜਵਾਬ ਹੈ। ਉਹ ਸਭ ਨੂੰ ਬਣਾਉਂਦਾ ਹੈ, ਪਰ ਉਸ ਨੂੰ ਕਿਸੇ ਨੇ ਨਹੀਂ ਬਣਾਇਆ। ਤਾਂ ਇਹ ਇੱਕ ਤਰ੍ਹਾਂ ਨਾਲ ਡੋਮੀਨੋਜ਼ ਦੀ ਲਾਈਨ ਵਾਂਗ ਹੈ। ਹਰ ਡੋਮੀਨੋ, ਮਤਲਬ ਕਾਰਨ, ਆਪਣੇ ਪਿਛਲੇ ਡੋਮੀਨੋ ਯਾਨੀ ਕਾਰਨ ਕਰਕੇ ਡਿੱਗਦਾ ਹੈ।
ਹਾਂ ਹਾਂ।
ਆਪਾਂ ਕਾਰਨ ਲੱਭਦੇ ਲੱਭਦੇ ਪਿੱਛੇ ਜਾਂਦੇ ਰਹਿੰਦੇ ਹਾਂ, ਪਰ ਸੈਭੰ ਉਹ ਪਹਿਲੀ ਉਂਗਲ ਹੈ ਜਿਸਨੇ ਪਹਿਲੇ ਡੋਮੀਨੋ ਨੂੰ ਧੱਕਾ ਦਿੱਤਾ, ਪਰ ਉਸ ਉਂਗਲ ਨੂੰ ਕਿਸੇ ਨੇ ਨਹੀਂ ਧੱਕਿਆ।
ਇਸ ਤੋਂ ਵਧੀਆ ਉਦਾਹਰਣ ਹੋ ਹੀ ਨਹੀਂ ਸਕਦੀ। ਤੁਸੀਂ ਬਿਲਕੁਲ ਸਹੀ ਸਮਝਿਆ। ਦਰਸ਼ਨ ਦੀ ਭਾਸ਼ਾ ਵਿੱਚ ਇਸੇ ਨੂੰ ਅਨਕੌਜ਼ਡ ਕਾਜ਼ ਕਿਹਾ ਜਾਂਦਾ ਹੈ, ਪਹਿਲਾ ਕਾਰਨ ਜਿਸ ਦਾ ਕੋਈ ਕਾਰਨ ਨਹੀਂ। ਸਾਡੀ ਦੁਨੀਆ ਵਿੱਚ ਹਰ ਘਟਨਾ ਦਾ ਇੱਕ ਕਾਰਨ ਹੁੰਦਾ ਹੈ। ਇੱਕ ਬੀਜ ਤੋਂ ਪੌਦਾ ਬਣਦਾ ਹੈ, ਬੱਦਲਾਂ ਤੋਂ ਮੀਂਹ ਪੈਂਦਾ ਹੈ, ਹਰ ਚੀਜ਼ ਇੱਕ ਲੜੀ 'ਚ ਬੱਝੀ ਹੋਈ ਹੈ। ਪਰ ਸੈਭੰ ਕਹਿੰਦਾ ਹੈ ਕਿ ਉਹ ਇਸ ਲੜੀ ਦਾ ਹਿੱਸਾ ਨਹੀਂ, ਸਗੋਂ ਇਸ ਦਾ ਸ਼ੁਰੂਆਤੀ ਬਿੰਦੂ ਹੈ।
ਇਹ ਗੱਲ ਤਾਂ ਸੱਚਮੁੱਚ ਸੋਚਣ ਵਾਲੀ ਹੈ। ਇਸ ਦਾ ਮਤਲਬ ਸਿਰਫ ਇਹ ਨਹੀਂ ਕਿ ਉਸ ਨੂੰ ਕਿਸੇ ਨੇ ਬਣਾਇਆ ਨਹੀਂ, ਸਗੋਂ ਇਹ ਵੀ ਕਿ ਉਸ ਨੂੰ ਆਪਣੀ ਹੋਂਦ ਕਾਇਮ ਰੱਖਣ ਲਈ ਵੀ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਜਿਵੇਂ ਸਾਨੂੰ ਹਵਾ, ਪਾਣੀ, ਭੋਜਨ ਦੀ ਲੋੜ ਹੈ, ਉਸ ਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਸਾਡੀ ਹੋਂਦ ਤਾਂ ਨਿਰਭਰ ਹੈ।
ਹਾਂ, ਇਹੀ ਨਿਰਭਰ ਹੋਂਦ ਤੇ ਸੁਤੰਤਰ ਹੋਂਦ ਦਾ ਫਰਕ ਹੈ। ਅਸੀਂ ਅਤੇ ਸਾਡੇ ਆਲੇ-ਦੁਆਲੇ ਦੀ ਹਰ ਚੀਜ਼ ਨਿਰਭਰ ਹੋਂਦ ਰੱਖਦੀ ਹੈ, ਪਰ ਉਸ ਦੀ ਹੋਂਦ ਸੁਤੰਤਰ ਹੈ। ਉਸ ਦੀ ਸ਼ਕਤੀ ਦਾ ਸਰੋਤ ਉਹ ਖੁਦ ਹੈ। ਉਹ ਆਪਣੇ ਆਪ ਵਿੱਚ ਸੰਪੂਰਨ ਹੈ।
ਅੱਛਾ, ਇਸੇ ਲੜੀ ਵਿੱਚ ਅਗਲਾ ਸ਼ਬਦ ਆਉਂਦਾ ਹੈ ਅਜੂਨੀ, ਜਿਸ ਦਾ ਮਤਲਬ ਹੈ ਕਿ ਉਹ ਜੂਨਾਂ ਵਿੱਚ ਨਹੀਂ ਆਉਂਦਾ, ਯਾਨੀ ਜਨਮ ਨਹੀਂ ਲੈਂਦਾ। ਸੈਭੰ ਅਤੇ ਅਜੂਨੀ ਵਿੱਚ ਕੀ ਸੰਬੰਧ ਹੈ? ਇਹ ਲਗਭਗ ਇੱਕੋ ਜਿਹੀ ਗੱਲ ਕਰਦੇ ਜਾਪਦੇ ਨੇ।
ਇਹ ਬਹੁਤ ਨੇੜਿਓਂ ਜੁੜੇ ਹੋਏ ਹਨ, ਪਰ ਇਹਨਾਂ ਵਿੱਚ ਇੱਕ ਬਹੁਤ ਹੀ ਸੂਖਮ ਤੇ ਮਹੱਤਵਪੂਰਨ ਫਰਕ ਹੈ। ਇਸ ਨੂੰ ਇੰਜ ਸਮਝੋ, ਸੈਭੰ ਦਾ ਮਤਲਬ ਹੈ ਕਿ ਉਹ ਕਿਸੇ ਫੈਕਟਰੀ ਵਿੱਚ ਨਹੀਂ ਬਣਿਆ, ਮਤਲਬ ਉਸ ਨੂੰ ਕਿਸੇ ਨੇ ਘੜਿਆ ਜਾਂ ਸਿਰਜਿਆ ਨਹੀਂ।
ਠੀਕ।
ਅਤੇ ਅਜੂਨੀ ਦਾ ਮਤਲਬ ਹੈ ਕਿ ਉਹ ਕਿਸੇ ਕੁੱਖ ਤੋਂ ਪੈਦਾ ਨਹੀਂ ਹੋਇਆ।
ਦੋਵੇਂ ਵਿਚਾਰ ਉਸ ਨੂੰ ਭੌਤਿਕ ਸਿਰਜਣਾ ਦੇ ਹਰ ਤਰੀਕੇ ਤੋਂ ਬਾਹਰ ਰੱਖਦੇ ਹਨ। ਸੈਭੰ ਉਸ ਦੀ ਹੋਂਦ ਦੇ ਮੁੱਢ ਯਾਨੀ origin ਦੀ ਗੱਲ ਕਰਦਾ ਹੈ, ਜਦਕਿ ਅਜੂਨੀ ਉਸ ਦੀ ਹੋਂਦ ਦੇ ਪ੍ਰਗਟਾਵੇ ਦੀ। ਕਿਉਂਕਿ ਉਹ ਸੈਭੰ ਹੈ, ਇਸ ਲਈ ਉਹ ਅਜੂਨੀ ਹੈ।
ਵਾਹ! ਤਾਂ ਕਰਤਾ ਪੁਰਖ ਅਤੇ ਸੈਭੰ ਇੱਕੋ ਸਿੱਕੇ ਦੇ ਦੋ ਪਾਸੇ ਹੋ ਗਏ। ਇੱਕ ਦੱਸਦਾ ਹੈ ਕਿ ਉਹ ਸ਼ਤਰੰਜ ਦੀ ਖੇਡ ਬਣਾਉਂਦਾ ਹੈ ਅਤੇ ਦੂਜਾ ਦੱਸਦਾ ਹੈ ਕਿ ਉਹ ਖੁਦ ਸ਼ਤਰੰਜ ਦਾ ਮੋਹਰਾ ਨਹੀਂ ਹੈ, ਉਹ ਖੇਡ ਦੇ ਨਿਯਮਾਂ ਤੋਂ ਬਾਹਰ ਹੈ।
ਬਿਲਕੁਲ। ਜੇ ਕੋਈ ਸਭ ਕੁਝ ਬਣਾ ਰਿਹਾ ਹੈ, ਤਾਂ ਉਹ ਖੁਦ ਉਹਨਾਂ ਨਿਯਮਾਂ ਵਿੱਚ ਕਿਵੇਂ ਬੱਝਿਆ ਹੋ ਸਕਦਾ ਹੈ ਜੋ ਉਸਨੇ ਬਣਾਏ ਹਨ? ਇਹ ਤਾਂ ਇੰਜ ਹੋਇਆ ਜਿਵੇਂ ਕੋਈ ਕੰਪਿਊਟਰ ਗੇਮ ਬਣਾਵੇ ਤੇ ਫਿਰ ਖੁਦ ਉਸ ਗੇਮ ਦਾ ਇੱਕ ਕਿਰਦਾਰ ਬਣ ਜਾਵੇ, ਜੋ ਗੇਮ ਦੇ ਕੋਡ ਨੂੰ ਨਹੀਂ ਬਦਲ ਸਕਦਾ। ਸੈਭੰ ਦਾ ਸਿਧਾਂਤ ਕਹਿੰਦਾ ਹੈ ਕਿ ਨਹੀਂ, ਉਹ ਗੇਮ ਡਿਵੈਲਪਰ ਹੈ, ਗੇਮ ਦਾ ਕੈਰੈਕਟਰ ਨਹੀਂ। ਉਹ ਨਿਯਮ ਬਣਾਉਣ ਵਾਲਾ ਹੈ, ਨਿਯਮਾਂ ਵਿੱਚ ਬੱਝਣ ਵਾਲਾ ਨਹੀਂ।
ਇਸ ਦਾ ਮਤਲਬ ਇਹ ਵੀ ਹੈ ਕਿ ਉਸ ਦੀ ਹੋਂਦ ਨੂੰ ਸਮਝਣ ਲਈ ਸਾਡੇ ਆਮ ਤਰਕ ਤੇ ਵਿਗਿਆਨ ਦੇ ਨਿਯਮ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਸਕਦੇ। ਵਿਗਿਆਨ ਹਮੇਸ਼ਾ ਕਾਰਨ ਅਤੇ ਕਾਰਜ ਦੀ ਭਾਲ ਕਰਦਾ ਹੈ, ਇਹ ਕਿਉਂ ਹੋਇਆ? ਪਰ ਇੱਥੇ ਇੱਕ ਅਜਿਹੀ ਹਕੀਕਤ ਦੀ ਗੱਲ ਹੋ ਰਹੀ ਹੈ ਜੋ ਕਿਉਂ ਤੋਂ ਪਰੇ ਹੈ।
ਸਹੀ ਕਿਹਾ। ਜਦੋਂ ਤੁਸੀਂ ਪਹਿਲੀ ਵਾਰ ਇਸ ਵਿਚਾਰ ਬਾਰੇ ਸੋਚਦੇ ਹੋ, ਤਾਂ ਇਹ ਦਿਮਾਗ ਨੂੰ ਘੁਮਾ ਦਿੰਦਾ ਹੈ। ਪਰ ਦਿਲਚਸਪ ਗੱਲ ਇਹ ਹੈ ਕਿ ਇਹ ਵਿਚਾਰ ਸਿਰਫ ਧਰਮ ਜਾਂ ਫਲਸਫੇ ਤੱਕ ਸੀਮਤ ਨਹੀਂ ਹੈ। ਅੱਜ ਦੇ ਬ੍ਰਹਿਮੰਡ ਵਿਗਿਆਨ ਯਾਨੀ ਕਾਸਮੋਲੋਜੀ ਵਿੱਚ ਵੀ ਜਦੋਂ ਵਿਗਿਆਨੀ ਬਿਗ ਬੈਂਗ ਦੀ ਗੱਲ ਕਰਦੇ ਹਨ, ਤਾਂ ਉਹ ਇੱਕ ਅਜਿਹੇ ਬਿੰਦੂ ਤੇ ਪਹੁੰਚ ਜਾਂਦੇ ਹਨ ਜਿਸ ਨੂੰ ਸਿੰਗੂਲਰਿਟੀ ਕਹਿੰਦੇ ਹਨ।
ਹਾਂ, a point of infinite density and temperature, ਜਿੱਥੋਂ ਬ੍ਰਹਿਮੰਡ ਦੀ ਸ਼ੁਰੂਆਤ ਹੋਈ।
ਬਿਲਕੁਲ। ਉਸ ਸਿੰਗੂਲਰਿਟੀ ਤੋਂ ਪਹਿਲਾਂ ਕੀ ਸੀ? ਉਸ ਦਾ ਕਾਰਨ ਕੀ ਸੀ? ਇਸ ਦਾ ਜਵਾਬ ਕਿਸੇ ਕੋਲ ਨਹੀਂ, ਕਿਉਂਕਿ ਉੱਥੇ ਜਾ ਕੇ ਸਾਡੇ ਭੌਤਿਕ ਵਿਗਿਆਨ ਦੇ ਸਾਰੇ ਨਿਯਮ, ਸਮਾਂ ਤੇ ਸਪੇਸ ਸਭ ਖਤਮ ਹੋ ਜਾਂਦੇ ਹਨ। ਉਹ ਸਿੰਗੂਲਰਿਟੀ ਵੀ ਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਇੱਕ ਤਰ੍ਹਾਂ ਦਾ ਅਨਕੌਜ਼ਡ ਕਾਜ਼ ਹੈ।
ਸੈਭੰ ਉਸੇ ਬੁਨਿਆਦੀ ਸਵਾਲ ਦਾ ਇੱਕ ਦਾਰਸ਼ਨਿਕ ਜਵਾਬ ਹੈ। ਇਹ ਦਰਸਾਉਂਦਾ ਹੈ ਕਿ ਮਨੁੱਖੀ ਚੇਤਨਾ, ਚਾਹੇ ਉਹ ਵਿਗਿਆਨਿਕ ਹੋਵੇ ਜਾਂ ਅਧਿਆਤਮਿਕ, ਜਦੋਂ ਹੋਂਦ ਦੇ ਸਭ ਤੋਂ ਵੱਡੇ ਸਵਾਲਾਂ ਨਾਲ ਜੂਝਦੀ ਹੈ, ਤਾਂ ਉਹ ਇੱਕ ਅਜਿਹੇ ਸ਼ੁਰੂਆਤੀ ਬਿੰਦੂ ਤੇ ਪਹੁੰਚਦੀ ਹੈ ਜੋ ਆਪਣੇ ਆਪ ਵਿੱਚ ਸੰਪੂਰਨ ਹੈ। ਇਹ ਤਾਂ ਬਹੁਤ ਹੀ ਹੈਰਾਨੀਜਨਕ ਕਨੈਕਸ਼ਨ ਹੈ। ਤਾਂ ਸੈਭੰ ਸਿਰਫ ਇੱਕ ਧਾਰਮਿਕ ਵਿਸ਼ਵਾਸ ਨਹੀਂ, ਸਗੋਂ ਹੋਂਦ ਦੇ ਉਸ ਸਭ ਤੋਂ ਵੱਡੇ ਰਹੱਸ ਵੱਲ ਇੱਕ ਇਸ਼ਾਰਾ ਹੈ ਜਿਸ ਨੂੰ ਵਿਗਿਆਨ ਵੀ ਆਪਣੇ ਤਰੀਕੇ ਨਾਲ ਛੂਹਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਤਾਂ ਸੋਚਣ ਦਾ ਪੂਰਾ ਨਜ਼ਰੀਆ ਹੀ ਬਦਲ ਦਿੰਦਾ ਹੈ।
ਹਾਂ, ਇਹ ਵਿਸ਼ਵਾਸ ਅਤੇ ਤਰਕ ਦੀ ਸੀਮਾ ਤੇ ਸਥਿਤ ਇੱਕ ਸੰਕਲਪ ਹੈ। ਤਰਕ ਸਾਨੂੰ ਸਵਾਲ ਤੱਕ ਲੈ ਜਾਂਦਾ ਹੈ, ਪਹਿਲਾ ਕਾਰਨ ਕੀ ਹੈ? ਪਰ ਸੈਭੰ ਦਾ ਸੰਕਲਪ ਉਸ ਸਵਾਲ ਦਾ ਜਵਾਬ ਦਿੰਦਾ ਹੈ ਜੋ ਤਰਕ ਦੀਆਂ ਭੌਤਿਕ ਸੀਮਾਵਾਂ ਤੋਂ ਅੱਗੇ ਹੈ।
ਉਹ ਹੋਂਦ ਦਾ ਧੁਰਾ ਹੈ, ਨਾ ਕਿ ਲੜੀ ਦਾ ਇੱਕ ਹਿੱਸਾ।
ਤਾਂ ਕੁੱਲ ਮਿਲਾ ਕੇ ਸੈਭੰ ਸਿਰਫ ਇੱਕ ਸ਼ਬਦ ਨਹੀਂ, ਇਹ ਆਪਣੇ ਆਪ ਵਿੱਚ ਇੱਕ ਮੁਕੰਮਲ ਦਾਰਸ਼ਨਿਕ ਬਿਆਨ ਹੈ। ਇਹ ਸਾਨੂੰ ਸੰਸਕ੍ਰਿਤ ਦੇ ਸਵਯੰਭੂ ਤੋਂ ਲੈ ਕੇ ਕਰਤਾ ਪੁਰਖ ਦੇ ਪੂਰਕ ਵਜੋਂ ਤੇ ਫਿਰ ਅਜੂਨੀ ਦੇ ਆਧਾਰ ਵਜੋਂ ਸਮਝਣ ਤੱਕ ਦਾ ਸਫ਼ਰ ਤੈਅ ਕਰਵਾਉਂਦਾ ਹੈ।
ਬਿਲਕੁਲ।
ਇਹ ਸਾਨੂੰ ਇੱਕ ਅਜਿਹੀ ਹਕੀਕਤ ਨਾਲ ਜੋੜਦਾ ਹੈ ਜੋ ਬਿਨਾਂ ਬਣਾਏ ਬਣਾਉਣ ਵਾਲੀ, ਯਾਨੀ ਅਨਕ੍ਰੀਏਟਿਡ ਕ੍ਰੀਏਟਰ ਹੈ।
ਬਿਲਕੁਲ। ਅਤੇ ਇਸ ਦਾ ਇੱਕ ਹੋਰ ਡੂੰਘਾ ਅਰਥ ਹੈ। ਜੇਕਰ ਸਭ ਤੋਂ ਉੱਚੀ ਹਕੀਕਤ ਸੈਭੰ ਹੈ, ਯਾਨੀ ਸਵੈ ਪ੍ਰਕਾਸ਼ਿਤ ਹੈ, ਤਾਂ ਇਸ ਦਾ ਮਤਲਬ ਹੈ ਕਿ ਉਸ ਨੂੰ ਲੱਭਣ ਲਈ ਕਿਸੇ ਬਾਹਰੀ ਪ੍ਰਮਾਣ ਦੀ ਲੋੜ ਨਹੀਂ ਹੈ। ਉਸ ਦੀ ਹੋਂਦ ਦਾ ਸਬੂਤ ਉਹ ਖੁਦ ਹੈ। ਜਿਵੇਂ ਸੂਰਜ ਨੂੰ ਦੇਖਣ ਲਈ ਸਾਨੂੰ ਕਿਸੇ ਦੀਵੇ ਦੀ ਲੋੜ ਨਹੀਂ ਹੁੰਦੀ, ਸੂਰਜ ਦਾ ਪ੍ਰਕਾਸ਼ ਹੀ ਉਸ ਦੀ ਹੋਂਦ ਦਾ ਸਭ ਤੋਂ ਵੱਡਾ ਸਬੂਤ ਹੁੰਦਾ ਹੈ।
ਸਹੀ ਗੱਲ ਹੈ।
ਇਸੇ ਤਰ੍ਹਾਂ ਸੈਭੰ ਦਾ ਸੰਕਲਪ ਦੱਸਦਾ ਹੈ ਕਿ ਉਸ ਪਰਮ ਹਸਤੀ ਦੀ ਹੋਂਦ ਸਵੈ ਸਿੱਧ ਹੈ।
ਇਹ ਸਾਰੀ ਗੱਲਬਾਤ ਇੱਕ ਵਿਚਾਰ ਛੱਡ ਜਾਂਦੀ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ। ਜੇਕਰ ਸਭ ਤੋਂ ਵੱਡੀ ਅਤੇ ਅੰਤਿਮ ਹਕੀਕਤ ਆਪਣੇ ਆਪ ਤੋਂ ਹੀ ਹੈ, ਬਿਨਾਂ ਕਿਸੇ ਬਾਹਰੀ ਕਾਰਨ ਦੇ, ਤਾਂ ਫਿਰ ਇਹ ਖੁਦ ਹੋਂਦ ਦੇ ਸੁਭਾਅ ਬਾਰੇ ਕੀ ਦੱਸਦਾ ਹੈ? ਇਹ ਸਵਾਲ ਸਾਨੂੰ ਇਸ ਤੇ ਵਿਚਾਰ ਕਰਨ ਲਈ ਪ੍ਰੇਰਿਤ ਕਰਦਾ ਹੈ ਕਿ ਕਿਸੇ ਚੀਜ਼ ਦਾ ਬਸ ਹੋਣਾ ਬਿਨਾਂ ਕਿਸੇ ਹੋਰ ਦੁਆਰਾ ਬਣਾਏ ਜਾਣ ਦੇ ਦਾ ਅਸਲ ਮਤਲਬ ਕੀ ਹੈ।